ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਰਾਤ ਦਾ ਸਾਡਾ ਬਲੌਗ ਪਸੰਦ ਆਇਆ ਹੋਊਗਾ। ਇਸੇ ਉਮੀਦ ਨਾਲ ਅੱਜ ਆਪਾਂ ਨਵਾਂ ਬਲੌਗ ਕਰ ਦਿਆਂਗੇ ਸ਼ੁਰੂ, ਤੇ ਇਹਨੂੰ ਵੀ ਤੁਸੀਂ ਉਵੇਂ ਪਸੰਦ ਕਰੋਗੇ, ਕਮੈਂਟ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ। ਤੇ ਬਾਕੀ ਆਪਾਂ ਮਿਲਦੇ ਹਾਂ ਜੀ ਦਿਨੇ। ਅੱਜ ਕੀ ਕੀ ਕਰਨਾ ਹੈਗਾ, ਕਿੱਥੇ ਜਾਣਾ ਹੈ। ਵੈਸੇ ਅੱਜ ਸਾਡਾ ਪ੍ਰੋਗਰਾਮ ਹੈਗਾ ਜਾਣ ਦਾ। ਤੇ ਇੱਕ ਤਾਂ ਆਪਾਂ ਨੇ ਜਿਹੜੀ ਉਹ ਮਾਤਾ ਗੁਜ਼ਰ ਗਈ ਤੀ ਆਪਣੀ ਰਿਸ਼ਤੇਦਾਰੀ 'ਚ, ਉੱਥੇ ਜਾਣਾ ਅਫਸੋਸ ਕਰਨ ਲਈ। ਤੇ ਦੂਸਰਾ ਆਪਾਂ ਸ਼ਾਮ ਨੂੰ ਜਾਵਾਂਗੇ ਨਵੇਂ ਗਾਣੇ ਦੀ ਤਿਆਰੀ ਕਰਨ ਧੂਰੀ। ਤੇ ਬਾਕੀ ਟਾਈਮ ਤੇ ਪਤਾ ਲੱਗੂ, ਹੋ ਸਕਦਾ ਪਲਾਨ ਚੇਂਜ ਵੀ ਹੋ ਸਕਦਾ, ਪਰ ਹਾਲੇ ਤਿਆਰੀ ਹੈਗੀ ਹੈ ਵੀ ਆਪਾਂ ਉੱਥੇ ਵੀ ਜਾਣਾ ਅੱਜ ਅਫਸੋਸ ਕਰਨ ਲਈ। ਤੇ ਬਾਕੀ ਦੇਖਦੇ ਹਾਂ ਜੀ, ਮਿਲਦੇ ਹਾਂ ਦਿਨੇ, ਦੇਖਦੇ ਹਾਂ ਕੀ ਕੀ ਕਰਨਾ ਹੈਗਾ, ਕਿੱਥੇ ਜਾਣਾ, ਤੁਹਾਨੂੰ ਦਿਖਾਵਾਂਗੇ ਵੀ, ਦੱਸਾਂਗੇ ਵੀ। ਤੇ ਘੈਂਟ ਘੈਂਟ ਬਲੌਗ ਦੇਖਣ ਲਈ ਕਰ ਲਓ ਚੈਨਲ ਸਬਸਕ੍ਰਾਈਬ ਫਿਰ। ਤੇ ਲਓ ਜੀ, ਆਪਾਂ ਨੇ ਦਿਨੇ ਤੁਹਾਨੂੰ ਦੱਸਿਆ ਵੀ ਅੱਜ ਜਾਣਾ ਹੈਗਾ, ਆਪਣਾ ਪ੍ਰੋਗਰਾਮ ਹੈ ਜਾਣ ਦਾ, ਤੇ ਦਿਨੇ ਟਾਈਮ ਨਹੀਂ ਲੱਗਣਾ ਫਿਰ। ਤੇ ਆਪਾਂ ਹੁਣ ਕਰ ਦਿਆਂਗੇ, ਅੱਜ ਸੁਬਾਹ ਹੀ ਕਰ ਦਿੰਦੇ ਹੈਗੇ ਆਪਾਂ ਸਾਰਿਆਂ ਦੇ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਨੇ ਬਹੁਤ ਪਿਆਰੇ ਪਿਆਰੇ। ਤੇ ਕਿਉਂਕਿ ਉਹਨਾਂ ਦਾ ਧੰਨਵਾਦ ਕਰਨਾ ਸਭ ਤੋਂ ਪਹਿਲਾਂ ਬਣਦਾ ਹੀ ਬਣਦਾ ਹੈ, ਉਹ ਆਪਣੇ ਲਈ ਟਾਈਮ ਕੱਢਦੇ ਨੇ ਤੇ ਬਹੁਤ ਵਧੀਆ ਲੱਗਦਾ ਹੈਗਾ। ਜੋ ਵੀ ਤੁਹਾਡੇ ਲਈ ਨਾ ਕੁਛ ਕਰਦਾ, ਉਹਦੇ ਲਈ ਆਪਣਾ ਫਰਜ਼ ਬਣਦਾ ਵੀ ਆਪਾਂ ਵੀ ਉਹਨਾਂ ਦਾ ਹੈ ਨਾ ਸ਼ੁਕਰੀਆ ਅਦਾ ਜ਼ਰੂਰ ਕਰੀਏ। ਤੇ ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਉਹਨਾਂ ਦੇ ਪੰਜ ਛੇ ਕਮੈਂਟ ਆਏ ਹੋਏ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਨੇ। ਤੇ ਧੰਨਵਾਦ ਭੈਣੇ ਬਹੁਤ ਬਹੁਤ, ਦਿਲ ਖੁਸ਼ ਹੁੰਦਾ ਹੈ ਤੁਹਾਡੇ ਕਮੈਂਟ ਪੜ੍ਹ ਕੇ, ਰੂਹ ਖੁਸ਼ ਹੁੰਦੀ ਹੈਗੀ। ਤੇ ਪਹਿਲਾ ਕਮੈਂਟ ਤੁਸੀਂ ਹੁਣ ਚੈੱਕ ਕਰੋ, ਪਹਿਲਾਂ DP ਉਹਨਾਂ ਦੀ ਦੇਖ ਲਈ, ਹੁਣ ਕਮੈਂਟ ਚੈੱਕ ਕਰੋ। ਬਹੁਤ ਸੋਹਣੇ ਸੋਹਣੇ ਕਮੈਂਟ ਨੇ ਭੈਣ ਦੇ। ਤੇ ਉਹਨਾਂ ਨੇ ਜੋਗੀ ਪੀਰ ਦੀ ਜਗ੍ਹਾ ਕਿਹਾ ਵੀ ਬਹੁਤ ਸੋਹਣੀ ਹੈ ਬਾਬਾ ਰਾਮ ਜੋਗੀ ਪੀਰ ਦੀ ਜਗ੍ਹਾ ਜੋ ਆਪਣੇ ਪਿੰਡ ਬਣੀ ਹੈ, ਬਹੁਤ ਸੋਹਣੇ ਸੋਹਣੇ ਪਾਰਕ ਬਣੇ ਹੋਏ ਨੇ ਤੇ ਜੰਗਲ ਹੈ, ਕਾਫੀ ਜਾਨਵਰ ਨੇ, ਮੋਰ ਵਗੈਰਾ, ਉੱਥੇ ਬਹੁਤ ਕੁਛ ਹੈਗਾ ਦੇਖਣ ਦੇ ਲਈ। ਤੇ ਦੂਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਬਾਈ ਆਪਣੇ ਗਰੇਵਾਲ ਪੰਜਾਬੀ ਟਰੈਵਲ ਵਾਲਿਆਂ ਦਾ, ਉਹਨਾਂ ਦੇ ਵੀ ਆਪਾਂ ਨੂੰ ਕਈ ਕਮੈਂਟ ਆਏ ਨੇ, ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੇ ਨੇ। ਬਹੁਤ ਬਹੁਤ ਧੰਨਵਾਦ ਵੀਰੇ, ਸਾਡੇ ਲਈ ਟਾਈਮ ਕੱਢਦੇ ਹੋ, ਬਹੁਤ ਖੁਸ਼ੀ ਹੁੰਦੀ ਹੈ। ਤੇ ਤੁਸੀਂ ਉਹ ਦੇਖ ਸਕਦੇ ਹੋ ਖੁਸ਼ੀ ਮੇਰੀਆਂ ਅੱਖਾਂ ਦੇ ਵਿੱਚੋਂ, ਮੇਰੇ ਚਿਹਰੇ ਦੇ ਉੱਤੋਂ। ਤੇ ਉਹਨਾਂ ਦੀ DP ਤੁਸੀਂ ਦੇਖ ਲਈ, ਹੁਣ ਚੈੱਕ ਕਰੋ ਉਹਨਾਂ ਦਾ ਕਮੈਂਟ। ਬਹੁਤ ਸੋਹਣੇ ਸੋਹਣੇ ਕਮੈਂਟ ਵੀਰਾ ਕਰਦਾ ਹੈਗਾ ਤੇ ਬਹੁਤ ਹੀ ਵਧੀਆ ਲੱਗਦਾ ਹੈਗਾ। ਇੱਦਾਂ ਹੀ ਕਮੈਂਟ ਕਰਦੇ ਰਹੋ ਪਲੀਜ਼, ਨਾਲ ਇੱਦਾਂ ਹੀ ਜੁੜੇ ਰਹੋ, ਵਧੀਆ ਲੱਗਦਾ।
ਤੇ ਤੀਸਰਾ ਕਮੈਂਟ ਹੈਗਾ ਜੀ ਪਰਮ ਗਰੇਵਾਲ ਭੈਣ ਦਾ। ਧੰਨਵਾਦ ਭੈਣੇ ਬਹੁਤ, ਤੁਸੀਂ ਮੇਰੇ ਲਈ ਹਰ ਰੋਜ਼ ਬਲੌਗ ਦੇਖਦੇ ਹੋ ਤੇ ਬਹੁਤ ਮੈਨੂੰ ਹਰ ਰੋਜ਼ ਕਮੈਂਟ ਕਰਦੇ ਹੋ, ਟਾਈਮ ਕੱਢਦੇ ਹੋ ਮੇਰੇ ਲਈ, ਬਹੁਤ ਵਧੀਆ ਲੱਗਦਾ ਹੈਗਾ। ਇੱਦਾਂ ਹੀ ਪਲੀਜ਼ ਨਾਲ ਜੁੜੇ ਰਹੋ ਸਾਰੇ ਜਾਣੇ, ਬੇਨਤੀ ਹੈ। ਤੇ ਇੱਦਾਂ ਹੀ ਆਪਾਂ ਬਲੌਗ ਬਣਾਉਂਦੇ ਰਹੀਏ ਤੇ ਤੁਸੀਂ ਦੇਖਦੇ ਰਹੋ, ਕਮੈਂਟ ਕਰਦੇ ਰਹੋ, ਵਧੀਆ ਲੱਗਦਾ ਹੈਗਾ। ਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਲਓ ਜੀ, ਅਸੀਂ ਹੋ ਗਏ ਤਿਆਰ ਤੇ ਹੁਣ ਅਸੀਂ ਜਾਵਾਂਗੇ। ਲਓ ਜੀ, ਆਪਾਂ ਚੱਲ ਪਿਆਂਗੇ। ਆਪਾਂ ਜਾਣਾ ਅੱਜ ਰਿਸ਼ਤੇਦਾਰੀ ਚ ਸੋਗ ਕਰਨ। ਤੁਹਾਨੂੰ ਦੱਸਿਆ ਸੀਗਾ, ਜਿਹੜੀ ਮਾਤਾ ਆਪਾਂ ਤੇ ਦੱਸਿਆ ਸੀ ਸਵਰਗਵਾਸ ਹੋ ਗਏ ਅਚਾਨਕ ਹੀ, ਉੱਥੇ ਚੱਲਿਆਂਗੇ ਆਪਾਂ ਸੋਗ ਕਰਨ ਲਈ। ਤੇ ਲਓ ਜੀ, ਪਹੁੰਚ ਗਏ ਅਸੀਂ ਆਪਣੇ ਪਿੰਡ ਉਸ ਜਿੱਥੇ ਆਪਾਂ ਨੇ ਜਾਣਾ ਹੈ। ਪਿੰਡ ਹੈ ਕੁੰਭੜਵਾਲ। ਤੇ ਹੁਣ ਆਪਾਂ ਇਹ ਤੋਂ ਬਾਅਦ ਬਲੌਗ ਸ਼ੂਟ ਨਹੀਂ ਕਰਾਂਗੇ। ਤੇ ਲਓ ਜੀ, ਹੋ ਗਏ ਆਪਾਂ ਹੁਣ ਵਾਪਸ, ਚੱਲਦੇ ਹਾਂ ਪਿੰਡ ਨੂੰ। ਤੇ ਹੁਣ ਮਿਲਾਂਗੇ ਤੁਹਾਨੂੰ ਘਰੇ ਜਾ ਕੇ। ਕਾਫੀ ਟਾਈਮ ਲੱਗ ਗਿਆ ਅੱਜ ਆਪਾਂ ਨੂੰ ਇੱਥੇ ਧੂਰੀ ਦਾ। ਹੁਣ ਆਪਾਂ ਨੂੰ ਕੈਂਸਲ ਕਰਨਾ ਪਊ ਜਾਣ ਦਾ, ਕਿਉਂਕਿ ਇੱਥੇ ਦੁਪਹਿਰੋਂ ਬਾਅਦ ਦਾ ਟਾਈਮ ਨਿਕਲ ਗਿਆ। ਲਓ ਜੀ, ਆਪਾਂ ਆ ਗਏ ਵਾਪਸ ਘਰੇ ਤੇ ਆਪਾਂ ਨੂੰ ਉੱਧਰ ਹੋ ਗਿਆ ਤੇ ਜ਼ਿਆਦਾ ਕੁਵੇਲਾ ਅੱਜ ਧੂਰੀ ਦਾ, ਫਿਰ ਤਾਂ ਕਰਕੇ ਕਰਤਾ ਆਪਾਂ ਨੇ ਕੈਂਸਲ ਜਾਣ ਦਾ। ਵੈਸੇ ਟਾਈਮ ਲੈਤਾ ਹੋਇਆ ਸੀ ਤਿਆਰੀ ਕਰਨ ਦਾ ਗਾਣੇ ਦੀ ਦਾ ਅੱਜ, ਵੀ ਅੱਜ ਜਾਵਾਂਗੇ, ਤਿਆਰੀ ਕਰਾਂਗੇ, ਪਰ ਉੱਧਰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਗਿਆ ਤੇ ਅੱਗੇ ਥੋੜ੍ਹਾ ਜਿਹਾ ਹੋਰ ਪਲਾਨ ਬਣ ਗਿਆ ਗਾਹਾਂ ਜਾਣ ਦਾ, ਨੇੜੇ ਗਏ ਤੇ ਹੋਰ ਰਿਸ਼ਤੇਦਾਰੀ 'ਚ, ਉੱਥੇ ਵੀ ਆਪਾਂ ਨੇ ਇਹੀ ਸੋਗ ਕਰਨ ਵਾਸਤੇ ਹੀ ਜਾਣਾ ਸੀਗਾ। ਤੇ ਆਪਾਂ ਉੱਥੇ ਬਲੌਗ ਸ਼ੂਟ ਨਹੀਂ ਕੀਤਾ ਕਿਉਂਕਿ ਮਾਹੌਲ ਗਮਗੀਨ ਹੁੰਦਾ ਹੈ ਨਾ, ਫਿਰ ਇੱਦਾਂ ਦੇ ਵਿੱਚ ਆਪਾਂ ਮਾਹੌਲ ਵੀ ਬਲੌਗ ਸ਼ੂਟ ਕਰੀਏ, ਉਹ ਚੰਗੀ ਗੱਲ ਨਹੀਂ ਲੱਗਦੀ, ਦੇਖਣ ਵਾਲੇ ਨੂੰ ਬਹੁਤ ਬੁਰਾ ਲੱਗਦਾ। ਤੇ ਤਾਂ ਕਰਕੇ ਆਪਾਂ ਨੇ ਉਹਨਾਂ ਦੇ ਘਰ ਕੋਲ ਜਾ ਕੇ ਆਪਾਂ ਨੇ ਬਲੌਗ ਬੰਦ ਕਰਤਾ ਤੇ ਹੁਣ ਆਪਾਂ ਘਰ ਆ ਕੇ ਹੀ ਦੁਬਾਰਾ ਸ਼ੁਰੂ ਕਰਿਆ। ਤੇ ਬਾਕੀ ਹੁਣ ਦੁਕਾਨ ਦੇ ਵਿੱਚ ਹੀ ਬਹਿੰਦੇ ਹਾਂ ਜੀ, ਇੱਥੇ ਲਾਉਂਦੇ ਹਾਂ ਟਾਈਮ ਸ਼ਾਮ ਤੱਕ। ਜੇ ਹੋਇਆ ਤਾਂ ਗੱਗੀ ਦੇ ਜ਼ਰੂਰ ਗੇੜਾ ਲਾ ਕੇ ਆਵਾਂਗੇ, ਨਹੀਂ ਹੋਰ ਆਪਾਂ ਹੁਣ ਕਿਧਰੇ ਨਹੀਂ ਜਾਣਾ। ਧੂਰੀ ਦਾ ਅੱਜ ਕੈਂਸਲ ਹੋ ਗਿਆ, ਕੱਲ੍ਹ ਨੂੰ ਦੇਖਾਂਗੇ ਆਪਾਂ, ਪੁੱਛਾਂਗੇ ਵੀ ਜੇ ਉਹਨਾਂ ਨੇ ਬੁਲਾਇਆ ਤਾਂ ਜ਼ਰੂਰ ਚੱਲਾਂਗੇ ਅਕੈਡਮੀ। ਗਾਣੇ ਦੀ ਲਾਵਾਂਗੇ ਤਿਆਰੀ ਤੇ ਫਿਰ ਲੈ ਕੇ ਆਉਣਾ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਗਾਣਾ, ਪਰਿਵਾਰਕ ਗਾਣਾ, ਬਹੁਤ ਘੈਂਟ ਗਾਣਾ ਹੈਗਾ ਤੇ ਉਹ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਜਲਦੀ। ਤਿਆਰੀ ਸ਼ੁਰੂ ਕਰਤੀ ਆਪਾਂ ਨੇ। ਉਸ ਤੋਂ ਬਾਅਦ ਹੁਣ ਬਸ ਰਿਕਾਰਡਿੰਗ ਕਰਾ ਕੇ ਫਿਰ ਤੁਹਾਡੇ ਪੇਸ਼ ਕਰਾਂਗੇ ਗਾਣਾ ਤੇ ਜ਼ਰੂਰ ਤੁਹਾਨੂੰ ਪਸੰਦ ਆਊਗਾ, ਕਿਉਂਕਿ ਆਪਣੇ ਗਾਣੇ ਜਿੰਨੇ ਵੀ ਹੈਗੇ ਆ ਸਾਰੇ ਪਰਿਵਾਰਕ ਹੁੰਦੇ ਨੇ। ਆਪਾਂ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਸਕਦੇ ਹਾਂ। ਆਪਾਂ ਜੋ ਵੀ ਗਾਣਾ ਪਹਿਲਾਂ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਸੁਣਾਉਂਦੇ ਹਾਂ, ਲਿਖਣ ਵੇਲੇ ਵੀ ਸੋਚਦੇ ਹਾਂ ਵੀ ਆਪਣੀਆਂ ਭੈਣਾਂ ਨੇ ਵੀ ਸੁਣਨਾ, ਧੀਆਂ ਨੇ ਵੀ ਸੁਣਨਾ, ਮਾਂ ਪਿਓ ਨੇ ਵੀ ਸੁਣਨਾ ਹੈ ਨਾ, ਭੈਣਾਂ ਭਾਈਆਂ ਨੇ, ਸਾਰਿਆਂ ਨੇ। ਤੇ ਉਸ ਤੋਂ ਬਾਅਦ ਜਦੋਂ ਆਪਾਂ ਰਿਕਾਰਡ ਕਰਾ ਕੇ ਆਉਂਦਾ ਆਪਣਾ ਗਾਣਾ, ਰਿਕਾਰਡ ਹੋ ਕੇ, ਤਾਂ ਵੀ ਆਪਾਂ ਸਭ ਤੋਂ ਪਹਿਲਾਂ ਆਪਦੇ ਘਰੇ ਸੁਣਾਉਂਦੇ ਹਾਂ, ਕਿਉਂਕਿ ਜਿਹੜਾ ਬੰਦਾ ਆਪਦੇ ਘਰੇ ਗਾਣਾ ਨਹੀਂ ਸੁਣਾ ਸਕਦਾ, ਉਹ ਬਾਹਰ ਕੀ ਹੈ ਨਾ ਲੋਕ ਸੁਣਨਗੇ, ਉਹਨੂੰ ਚੰਗਾ ਕਹਿਣਗੇ। ਆਪਾਂ ਪਹਿਲਾਂ ਆਪਣੇ ਘਰ ਦੇ ਵਿੱਚ ਸੁਣਾਈਦਾ। ਜਦੋਂ ਘਰੋਂ ਹਰੀ ਝੰਡੀ ਹੋ ਜਾਂਦੀ ਵੀ ਹਾਂ ਗਾਣਾ ਠੀਕ ਹੈ, ਵੀ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਯੋਗ ਹੈ, ਫਿਰ ਆਪਾਂ ਅੱਗੇ ਪਾਉਂਦੇ ਹਾਂ ਗਾਣਾ, ਕਿਉਂਕਿ ਸਾਰੇ ਧੀਆਂ ਭੈਣਾਂ ਵਾਲੇ ਹੁੰਦੇ ਨੇ। ਵਿੱਚ ਗਾਣਿਆਂ ਦੇ ਵਿੱਚ ਇੱਦਾਂ ਦੇ ਸ਼ਬਦ ਆ ਜਾਂਦੇ ਨੇ ਜਿਹੜੇ ਨਹੀਂ ਹੈ ਨਾ ਆਪਾਂ ਸੁਣ ਸਕਦੇ ਪਰਿਵਾਰ ਦੇ ਵਿੱਚ ਬਹਿ ਕੇ, ਪਰ ਆਪਣੇ ਗਾਣੇ ਦੇ ਵਿੱਚ ਇੱਦਾਂ ਦਾ ਕਦੇ ਕੋਈ ਸ਼ਬਦ ਨਹੀਂ ਆਇਆ ਹੈਗਾ ਤੇ ਨਾ ਆਵੇ। ਆਪਾਂ ਵਧੀਆ ਵਧੀਆ ਪਰਿਵਾਰਕ ਗੀਤ ਹੀ ਕਰਦੇ ਆਂਗੇ। ਅੱਜ ਤੱਕ ਜਿੰਨੇ ਵੀ ਗਾਣੇ ਆਏ ਨੇ, ਸਾਰੇ ਗੀਤ ਇੱਦਾਂ ਦੇ ਨੇ ਵੀ ਆਪਾਂ ਆਪਦੀ ਭੈਣ ਨੂੰ ਵੀ ਸੁਣਾ ਸਕਦੇ ਹਾਂ, ਧੀ ਨੂੰ ਵੀ ਸੁਣਾ ਸਕਦੇ ਹਾਂ। ਤੇ ਇਹ ਗਾਣਾ ਵੀ ਇੱਦਾਂ ਹੀ ਪਰਿਵਾਰਕ ਗਾਣਾ ਹੈਗਾ, ਬਹੁਤ ਸੋਹਣਾ ਗਾਣਾ ਹੈਗਾ। ਲਿਖਿਆ ਮੇਰੇ ਬਾਈ ਨੇ ਇੱਕ ਨੇ, ਉਹ ਵੀ ਤੁਹਾਨੂੰ ਦੱਸਾਂਗੇ, ਸਰਪ੍ਰਾਈਜ਼ ਹੀ ਹੈ ਜੀ ਥੋੜ੍ਹਾ ਜਿਹਾ, ਤੇ ਫਿਰ ਦੱਸਾਂਗੇ ਤੁਹਾਨੂੰ, ਤੇ ਜ਼ਰੂਰ ਤੁਹਾਨੂੰ ਪਸੰਦ ਆਊਗਾ।
ਨਾ ਇਹ ਚੱਲੀ ਨਹੀਂ ਜਾਂਦੇ ਜਿਹੜੀ ਪੂਜਾ ਤੇ ਜਿਹੜਾ ਲਾਉਂਦਾ।
ਲਓ ਜੀ, ਗੱਗੀ ਕੋਲੇ ਜਾਏ ਤੇ ਹੁਣ ਆ ਗਏ ਆਪਾਂ ਘਰੇ। ਹੁਣ ਸ਼ਾਮ ਹੋ ਗਈ ਬਿਲਕੁਲ, ਦੇਖੋ ਦਿਨ ਛਿਪ ਚੱਲਿਆ। ਆਪਾਂ ਕਰ ਦਿਆਂਗੇ ਬਲੌਗ the and, ਕਿਉਂਕਿ ਹੁਣ ਇਸ ਤੋਂ ਬਾਅਦ ਆਪਾਂ ਧਾਰਾਂ ਚੋ ਰਹੇ ਨੇ, ਦੁੱਧ ਪਾਉਣ ਵੀ ਜਾਣਾ ਹੈ। ਫਿਰ ਜਾਵਾਂਗੇ ਡੈਰੀ 'ਚ ਦੁੱਧ ਪਾਉਣ, ਉੱਥੇ ਕਾਫੀ ਟਾਈਮ ਲੱਗ ਜਾਂਦਾ ਹੈ। ਤੇ ਮੋਬਾਈਲ ਵੀ ਚਾਰਜ ਕਰਨ ਵਾਲਾ, ਹੁਣ ਮੈਂ ਮੋਬਾਈਲ ਨੂੰ ਚਾਰਜ ਕਰਨ ਤੇ ਲਾ ਦੂੰਗਾ ਚਾਰਜ ਤੇ, ਤੇ ਫਿਰ ਦੁੱਧ ਪਾ ਕੇ ਆਊਂ, ਉੱਥੇ ਲੱਗ ਜੂ ਕਾਫੀ ਟਾਈਮ। ਤਾਂ ਕਰਕੇ ਹੁਣ ਆਪਾਂ ਕਰਦੇ ਹਾਂ ਬਲੌਗ the and, ਤੇ ਮਿਲਾਂਗੇ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ, ਤੇ ਮਿਲਦੇ ਹਾਂ ਜੀ ਫਿਰ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।